ਜਿਸ ਜਾਰੀ ਕੀਤਾ ਗਿਆ ਮੈਲਾ ਯੋਗ ਦੇ ਵੱਲੋਂ ਉਹਨਾਂ ਦੀ ਕਿੰਨੀ ਨੂੰ ਲੈ ਮਾ ਮਾ ਬੇਫਕੂ ਬੰਦਾ ਜੀ ਉਹ ਮੁੱਖ ਮੰਤਰੀ ਬਣ ਜਾਂਦਾ ਗਲਤੀ ਨਾਲ ਤਾਂ ਉਹਦਾ ਇਹ ਮਤਲਬ ਨਹੀਂ ਕਿ ਉਹਨਾਂ ਦੇ ਕੋਲ ਕੋਈ ਲਾਇਸੈਂਸ ਮਿਲ ਜਾਂਦਾ ਦੇਖੋ ਔਰ ਮੈਨੂੰ ਰਾਜਾ ਵੜਿੰਗ ਸਾਹਿਬ ਨੂੰ ਆਈ ਥਿੰਕ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਨਾਟ ਓਨਲੀ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਇਹ ਬੜੀ ਸ਼ਰਮ ਦੀ ਗੱਲ ਹੈ ਜਦੋਂ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅਮ੍ਰਿਤਾ ਵੜਿੰਗ ਜੀ ਉੱਥੇ ਸਾਹਮਣੇ ਖਲੋਤੇ ਮੈਂ ਹੈਰਾਨ ਹੋ ਗਿਆ कि हाउ दिस कांग्रेस लीडर्स वर लाफिंग मतलब था था ला। यू प, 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 ना ना मतलब, ए, आर मेकिंग फन एक ਧੀ ਪੈਣ ਦਾ ਮਜ਼ਾਕ ਉਟਾਇਆ ਜਾ ਰਿਹਾ ਪਹਿਲਾਂ ਤਾਂ ਅਮ੍ਰਿਤਾ ਵੜਿੰਗ ਜੀ ਨੂੰ ਉਹਨੂੰ ਇੱਕ ਕੱਸ ਕੇ ਚਪੇੜ ਲਾਉਣੀ ਚਾਹੀਦੀ ਸੀ ਕਿ ਹਾਊ ਡੇਅਰ ਯੂ ਪੋਰਟ੍ਰੇ ਵੂਮਨ ਧੀਆ ਪੈਣਾ ਦਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਪੋਰਟ੍ਰੇ ਕਰੋ ਮਤਲਬ ਇਹ ਆਰ ਦੇ ਸਮ ਆਬਜੈਕਟ ਔਰ ਚੰਨੀ ਸਾਹਿਬ ਤੋਂ ਤੋਂ ਬਿਹਤਰ ਕੋਈ ਸੋਚ ਰੱਖਣੀ ਜਿੱਤੇ ਮੀ ਟੂ ਦੇ ਅਲੀਗੇਸ਼ਨ ਹੋਣ ਜੀਦੇ ਤੇ ਧੀਆ ਪੈਣਾ ਨਾਲ ਬਦਸਲੂਕੀ ਕਰਨ ਦੀਆਂ ਫੋਟੋਆਂ ਸਾਹਮਣੇ ਆਈਆਂ ਹੋਣ ਮਤਲਬ ਉਹ ਮੁੜ ਕੇ ਉਹ ਕਹਿਣੇ ਤਾਂ ਮੇਰੀ ਬੇਟੀ ਸਮਾਨ ਸੀ ਕਿ ਤੁਸੀਂ ਕਿਸੇ ਦੀ ਬੇਟੀ ਦੇ ਮਗਰ ਇਤਨਾ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ ਸੋ ਮਤਲਬ ਇਹ ਬੰਦੇ ਦਾ ਕਿਰਦਾਰ ਕਿਹੇ ਜਾ ਹੈ ਇਹਦੇ 'ਚ ਬਾਰੇ ਬੜੀ ਚਰਚਾ ਹੋਈ ਹੈ ਮਗਰ ਅਫਸੋਸ ਇਸ ਗੱਲ ਦਾ ਕਿ ਕਾਂਗਰਸ ਪਾਰਟੀ ਪ੍ਰਤਾਪ ਸਿੰਘ ਬਾਜਵਾ ਰਾਜਾ ਵਿਢਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ ਜੇ ਸਹਿਮਤ ਹੈ ਫਿਰ ਕਾਂਗਰਸ ਪਾਰਟੀ ਧੀਆਂ ਪੈਣਾ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ ਇਹ ਸਪਸ਼ਟ ਔਰ ਦੂਜੀ ਗੱਲ ਇਹ ਜਾਤ ਪਾਤ ਦੀ ਗੱਲ ਕੋਈ ਸਿੱਖ ਕਰੇ ਜੀ ਜਿਹਨੂੰ ਗੁਰੂ ਦੇ ਵੱਲੋਂ ਹੁਕਮ ਹੈ ਕਿ ਚਲੋ ਆਈ ਐਗਰੀ ਕਿ ਹੀ ਇਸ ਨਾਟ ਉਹ ਸਿਰ ਤੇ ਦਸਤਾਰ ਸਜਾ ਲੈਣੀ ਤੇ ਉਹ ਉਹ ਸਿੱਖ ਮੈਂ ਨਹੀਂ ਮੰਨ ਸਕਦਾ ਉਹ ਕਤਲ ਕੈਸਾ ਦੀ ਕਤਲ ਕਰਦੇ ਆ ਮਗਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜੇ ਜਹੇਦਾਰ ਸਾਹਿਬ ਉਹਨਾਂ ਦੇ ਉਹ ਉਸ ਵੇਲੇ ਵਿਆਸ ਮਹਾਗਮ ਤੇ ਗਏ ਹੋਣੇ ਤੇ ਕੋਈ ਅਸਰ ਇਸ ਗੱਲ ਦਾ ਪਿਆ ਹੋਣਾ ਮਗਰ ਜਿਹੜਾ ਬੰਦਾ ਅੱਜ ਵੀ ਜਾਤ ਪਾਤ ਦੀ ਗੱਲ ਕਰੇ ਉਹਦੀ ਸਾਰੀ ਪੋਲਿਟਿਕਸ ਹੀ ਜਾਤ ਪਾਤ ਤੇ ਹੋਵੇ ਫਿਰ ਮੈਂ ਸਮਝਦਾ ਗੁਰੂ ਦੀ ਜੋ ਫਲਸਫੀ ਹੈ ਗੁਰੂ ਦੀ ਜੋ ਸਿੱਖਿਆ ਹੈ ਗੁਰੂ ਜੀ ਗੁਰ ਸੱਚੇ ਪਾਤਸ਼ਾਹ ਜੀ ਜੋ ਸਮਤ ਹੈ ਉਸ ਤੋਂ ਤਾਂ ਕਾਂਗਰਸ ਪਾਰਟੀ ਮੀਲੋ-ਮੀਲ ਦੂਰ ਹੈ ਔਰ ਅਬ ਚੰਨੀ ਸਾਹਿਬ ਦੀ ਵਿਅਕਤੀਗਤ ਸੋਚ ਕੀ ਹੈ ਇਹ ਵੀ ਸਪਸ਼ਟ ਹੈ ਕਿ ਹਲੇ ਵੀ ਇਹ ਜਾਤ-ਪਾਤ ਤੋਂ ਨਹੀਂ ਉੱਪਰ ਪਾਰੇ ਅਫਸੋਸ ਹੈ ਥੈਟ ਥਿਸ ਇਜ਼ ਨਾਟ ਪੰਜਾਬ ਦੇ ਅਜੰਡਾ ਕੈਨੀ ਯੂ ਮੈਜਿਨ ਇਹ ਕਾਂਗਰਸ ਪਾਰਟੀ ਇਹ ਸ਼ੋਅ ਕਰ ਰਹੀ ਹੈ ਕਿ ਅਸੀਂ ਅਸੀਂ ਬੜਾ ਵੱਡਾ ਪਾਵਰ ਹਾਊਸ ਹੈ ਤੇ ਉਹਨਾਂ ਦਾ ਕੱਲ ਦਾ ਭਾਸ਼ਣ ਜੋ ਚੰਨੀ ਸਾਹਿਬ ਨੇ ਦਿੱਤਾ ਉਹਦੇ ਨਾਲ ਕਿਹੜੇ ਕਿਸਾਨ ਦਾ ਭਲਾ ਕਿਹੜੇ ਮਜ਼ਦੂਰ ਦਾ ਭਲਾ ਕਿਹੜੇ ਮੁਲਾਜ਼ਮ ਦਾ ਭਲਾ ਕਿਹੜੇ ਨੌਜਵਾਨ ਦਾ ਭਲਾ ਮਤਲਬ ਜਿਹੜਾ ਧੀਆਂ ਪੜਾਣ ਦੇ ਨਾਲ ਇਸ ਕਿਸਮ ਦੀ ਟਿੱਪਣੀ ਕਰੇ ਮਾਨਸਿਕਤਾ ਰੱਖੇ ਉਹ ਜਾਓ ਭਾਸ਼ਣ ਦਵੇ ਤੇ ਕਾਂਗਰਸੀ ਨਾਲ ਤਾੜੀ ਮਾਰਨ ਤੇ ਮੈਨੂੰ ਤਾਂ ਤਰਸ ਹੀ ਆਉਂਦਾ ਹੁਣ ਸਾਰਿਆਂ ਨੂੰ ਥੈਂਕ ਯੂ